ਪਹਿਲੀ ਵਾਰ ਝੋਨਾ ਲਾਉਣਾ ਵੇ ਇੱਥੇ ਪੈਲੀ ਰੇਤਲੀ ਐ।
ਪੂਜਾ ਦੇ ਗਲ ਵਿੱਚ ਗੱਭਰੂਆ, ਡੂੰਘਾ ਲਾਵੀਂ ਹਲ ਵੇ ਗੱਭਰੂਆ, ਤਾਂ ਪੂਜਾ ਦੇ ਗਲ ਵੇ ਗੱਭਰੂਆ। ਖੜਦਾ ਨੀ ਇੱਥੇ ਪਾਣੀ ਪਨੀਰੀ ਲਾ ਕੇ ਦੇਖ ਲਈ ਐ। ਪਹਿਲੀ ਵਾਰ ਝੋਨਾ ਲਾਉਣਾ ਵੇ ਥੋੜ੍ਹੀ ਪੈਲੀ ਰੇਤਲੀ ਐ। ਪਹਿਲੀ ਵਾਰ ਝੋਨਾ ਲਾਉਣਾ ਵੇ ਥੋੜ੍ਹੀ ਪੈਲੀ ਰੇਤਲੀ ਐ। ਪਹਿਲੀ ਵਾਰ ਝੋਨਾ ਲਾਉਣਾ ਵੇ ਥੋੜ੍ਹੀ ਪੈਲੀ ਰੇਤਲੀ ਐ।
ਸਮਝਣਾ ਤੁਹਾਨੂੰ ਐਂ ਪੈਣਾ, ਜਿਹੜਾ ਜਿਹੜਾ ਗਾਣਾ ਤੇਜ਼ ਹੁੰਦਾ ਉਹਨੂੰ ਸਮਝਣਾ ਥੋੜ੍ਹਾ ਔਖਾ ਲੱਗਦਾ ਨਾ। ਕਹਿੰਦੀ ਪਹਿਲੀ ਵਾਰੀ ਝੋਨਾ ਲਾਉਣਾ ਵੇ ਇੱਥੇ ਪੈਲੀ ਰੇਤਲੀ ਐ। ਤੁਹਾਨੂੰ ਟਰੈਕਟਰ ਵਾਲੇ ਨੂੰ ਆਪਣੇ ਟਰੈਕਟਰ ਤੇ ਮਾਣ ਆ, ਪਤਾ ਕੀ ਨਾ? ਆਨੀ ਆਵਾਂ ਜੱਟ ਦਾ ਸੋਹਣਾ ਹਲੀਕਾ, ਤੂੰ ਵੇਖੀਂ ਚੱਲੀਂ ਮੇਰਾ ਤਰੀਕਾ। ਆਨੀ ਆਵਾਂ ਜੱਟ ਦਾ ਸੋਹਣਾ ਹਲੀਕਾ, ਤੂੰ ਵੇਖੀਂ ਚੱਲੀਂ ਮੇਰਾ ਤਰੀਕਾ। ਓ ਪਾ ਕੇ 15 ਹਲ ਨੀ ਵਾਹਣ ਵਿੱਚ ਫਿਰੂ ਸਾਹਨ ਬੁੱਕਦਾ। ਹਾਂ ਨੀ ਪਾ ਕੇ 15 ਹਲ ਨੀ ਵਾਹਣ ਵਿੱਚ ਫਿਰੂ ਸਾਹਨ ਬੁੱਕਦਾ। ਓ ਪਾ ਕੇ 15 ਹਲ ਨੀ ਵਾਹਣ ਵਿੱਚ ਫਿਰੂ ਸਾਹਨ ਬੁੱਕਦਾ।
ਵੇ ਕੀ ਹੋ ਗਿਆ ਤੇਰੇ ਸਾਹਨ ਨੂੰ?
ਹਲ ਅੜ ਗਏ ਤਣੇ 'ਚ, ਟਾਹਲੀ ਦਾ ਤਣਾ ਥੱਲੇ। ਪੱਟ ਲਿਆ ਫਿਰ, ਪੱਟ ਲਿਆ। ਓ ਪਾ ਕੇ 15 ਹਲ ਨੀ ਵਾਹਣ ਵਿੱਚ ਫਿਰੂ ਸਾਹਨ ਬੁੱਕਦਾ। ਓ ਪਾ ਕੇ 15 ਹਲ ਨੀ ਵਾਹਣ ਵਿੱਚ ਫਿਰੂ ਸਾਹਨ ਬੁੱਕਦਾ। ਜੇ ਜੱਟ ਨੀ ਕੱਦੂ ਕਰਦਾ ਨੀ ਛੇਤੀ ਪਾਣੀ ਨੀ ਸੁੱਕਦਾ। ਜੇ ਜੱਟ ਨੀ ਕੱਦੂ ਕਰਦਾ ਨੀ ਛੇਤੀ ਪਾਣੀ ਨੀ ਸੁੱਕਦਾ। ਜੇ ਮਿੱਤਰਾਂ ਨੇ ਕੱਦੂ ਕਰਦਾ ਨੀ ਛੇਤੀ ਪਾਣੀ ਨੀ ਸੁੱਕਦਾ।
ਡੂੰਘਾ ਲਾਵੀਂ ਹਲ ਵੇ ਗੱਭਰੂਆ, ਤਾਂ ਪੂਜਾ ਦੇ ਗਲ ਵੇ ਗੱਭਰੂਆ। ਡੂੰਘਾ ਲਾਵੀਂ ਹਲ ਵੇ ਗੱਭਰੂਆ, ਤਾਂ ਪੂਜਾ ਦੇ ਗਲ ਵੇ ਗੱਭਰੂਆ। ਖੜਦਾ ਨੀ ਇੱਥੇ ਪਾਣੀ ਪਨੀਰੀ ਲਾ ਕੇ ਦੇਖ ਲਈ ਐ। ਪਹਿਲੀ ਵਾਰ ਝੋਨਾ ਲਾਉਣਾ ਵੇ ਥੋੜ੍ਹੀ ਪੈਲੀ ਰੇਤਲੀ ਐ।